ਚਰਨਜੀਤ ਚੰਨੀ ਦੀ ਬੋਲੀ ਇੱਕ ਕਸੂਤੀ ਗੱਲ ਤੇ ਵੱਡਾ ਰੌਲਾ ਪੈ ਗਿਆ। ਚਾਰ ਚੁਫੇਰਿਓਂ ਬਿਆਨ ਆਉਣੇ ਸ਼ੁਰੂ ਹੋ ਗਏ ਨੇ ਤੇ ਚਰਨਜੀਤ ਚੰਨੀ ਘਿਰ ਗਿਆ। ਅਸਲ ਦੇ ਵਿੱਚ ਚਰਨਜੀਤ ਚੰਨੀ ਨੇ ਔਰਤਾਂ ਦੇ ਉੱਪਰ ਇੱਕ ਐਸੀ ਗੱਲ ਬੋਲ ਦਿੱਤੀ ਜਿਹਦੇ ਕਾਰਨ ਰੌਲਾ ਪੈਣਾ ਹੀ ਸੀ, ਵਿਰੋਧੀਆਂ ਨੇ ਵੀ ਪਾਉਣਾ ਸੀ, ਆਮ ਜਨਤਾ ਚੋਂ ਵੀ ਜਿਹੜੇ ਸੋਚਣ ਵਾਲੇ ਲੋਕ ਨੇ ਉਹ ਬੋਲ ਰਹੇ ਨੇ। ਅਸਲ ਦੇ ਵਿੱਚ ਚਰਨਜੀਤ ਚੰਨੀ, ਸਾਬਕਾ ਮੁੱਖ ਮੰਤਰੀ ਪੰਜਾਬ, ਉਹ ਗਿੱਦੜਬਾਹਾ ਹਲਕੇ ਦੇ ਵਿੱਚ ਚੋਣ ਪ੍ਰਚਾਰ ਲਈ ਆਏ ਹੋਏ ਸੀ। ਕਾਂਗਰਸ ਪ੍ਰਧਾਨ ਰਾਜਾ ਵੜਿੰਗ ਦੀ ਘਰਵਾਲੀ ਦੀ ਹਮਾਇਤ ਦੇ ਵਿੱਚ ਚੋਣ ਪ੍ਰਚਾਰ ਕਰਦਿਆਂ ਇੱਕ ਕਹਾਣੀ ਸੁਣਾਈ, ਇੱਕ ਟੋਟਕਾ ਸੁਣਾਇਆ ਲੋਕਾਂ ਨੂੰ ਪ੍ਰਭਾਵਿਤ ਕਰਨ ਲਈ ਜਾਂ ਹਸਾਉਣ ਲਈ, ਤੇ ਗੱਲ ਐਸੀ ਬੋਲ ਦਿੱਤੀ ਜਿਹਦੇ ਨਾਲ ਵੱਡਾ ਪੰਗਾ ਪੈ ਗਿਆ। ਬੋਲਿਆ ਕੀ ਚਰਨਜੀਤ ਚੰਨੀ, ਪਹਿਲਾਂ ਧਿਆਨ ਨਾਲ ਸੁਣ ਲਓ ਤੇ ਫਿਰ ਆਪਣਾ ਕਮੈਂਟ ਲਿਖਿਓ ਕਿ ਕੀ ਚਰਨਜੀਤ ਚੰਨੀ ਠੀਕ ਬੋਲਿਆ, ਗਲਤ ਬੋਲਿਆ, ਨਹੀਂ ਸੀ ਬੋਲਣਾ ਚਾਹੀਦਾ। ਦੇਖੋ, ਚਰਨਜੀਤ ਚੰਨੀ ਨੇ ਭਾਜਪਾ ਦੇ ਉੱਪਰ, ਬੀਜੇਪੀ ਦੇ ਉੱਪਰ ਚੋਟ ਲਾਉਣ ਦੇ ਲਈ, ਬੀਜੇਪੀ ਨੂੰ ਨੀਵਾਂ ਸਿੱਧ ਕਰਨ ਲਈ ਤੇ ਬੀਜੇਪੀ ਦੇ ਆਗੂਆਂ ਦੀ ਹੇਠੀ ਕਰਨ ਦੇ ਲਈ ਇੱਕ ਚੁਟਕਲਾ, ਇੱਕ ਟੋਟਕਾ ਸੁਣਾਇਆ। ਚਰਨਜੀਤ ਚੰਨੀ ਕਹਿੰਦਾ, ਇੱਕ ਵਾਰੀ ਦੋ ਕੁੱਤੇ ਸੀ। ਕਹਿੰਦਾ ਇੱਕ ਦਾ ਨਾਂ ਸੀ, ਇੱਕ ਜੱਟਾਂ ਨੇ ਰੱਖਿਆ ਹੋਇਆ ਸੀ, ਕਹਿੰਦਾ ਉਹਦਾ ਨਾਂ ਡੱਬੂ ਸੀ। ਦੂਜਾ ਕਹਿੰਦਾ ਇੱਕ ਪੰਡਤ ਜੀ ਨੇ ਰੱਖਿਆ ਹੋਇਆ ਸੀ, ਉਹਦਾ ਨਾਂ ਰਿੰਪਾ ਸੀ। ਕਹਿੰਦਾ ਜਿਹੜਾ ਉਹ ਕੁੱਤੇ ਸੀ, ਉਹ ਆਪਸ ਦੇ ਵਿੱਚ ਘਰੋਂ ਕਈ ਵਾਰੀ ਬਾਹਰ ਨਿਕਲ ਕੇ ਇਕੱਠੇ ਹੋ ਜਾਂਦੇ ਸੀਗੇ। ਫਿਰ ਕਹਿੰਦਾ ਆਪਸ ਦੇ ਵਿੱਚ ਗੱਲਾਂ ਕਰਦੇ ਸੀ ਤੇ ਕਹਿੰਦਾ ਇੱਕ ਦਿਨ ਜੱਟ ਦੇ ਕੁੱਤੇ ਨੇ, ਡੱਬੂ ਨੇ, ਪੰਡਤ ਜੀ ਦੇ ਕੁੱਤੇ ਨੂੰ ਪੁੱਛਿਆ, ਕਿਵੇਂ ਫਿਰ, ਕਿਵੇਂ ਤੇਰੀ ਪਰਵਰਿਸ਼ ਹੁੰਦੀ ਆ, ਕਿਹੋ ਜਿਹਾ ਸਲੂਕ ਮਾਲਕ ਕਰਦੇ ਆ? ਤਾਂ ਉਹ ਕਹਿੰਦਾ ਵੀ ਵੇਖ, ਆਪਣੀਆਂ ਤਾਂ ਪੂਰੀਆਂ ਲਹਿਰਾਂ ਬਹਿਰਾਂ, ਪੂਰੀ ਪੁੱਛ ਦੱਸ ਹੈ ਪੰਡਤ ਜੀ ਦੇ ਘਰ 'ਚ ਮੇਰੀ, ਔਰ ਮੈਨੂੰ ਕਦੇ ਖੀਰ ਮਿਲਦੀ ਹੈ, ਕਦੇ ਕੜਾਹ ਮਿਲਦਾ ਹੈ, ਕਦੇ ਪਿਸਤੇ, ਕਦੇ ਕਾਜੂ, ਕਦੇ ਬਿਸਕਟ, ਪੂਰੇ ਐ ਨਜ਼ਾਰੇ ਪੰਡਤ ਜੀ ਦੇ ਘਰ 'ਚ ਮੈਂ ਤਾਂ ਲੈਨਾ। ਕਹਿੰਦਾ ਫਿਰ ਪੰਡਤ ਜੀ ਦਾ ਕੁੱਤਾ ਉਹਨੂੰ ਪੁੱਛਦਾ ਡੱਬੂ ਨੂੰ, ਕਹਿੰਦਾ, ਡੱਬੂ, ਤੂੰ ਜੱਟ ਦੇ ਘਰ 'ਚ ਰਹਿਣਾ ਹੈ, ਤੇਰੀ ਕਿਵੇਂ ਆ ਪੁੱਛ ਦੱਸ? ਤਾਂ ਚਰਨਜੀਤ ਚੰਨੀ ਕਹਿੰਦਾ ਵੀ ਉਹ ਡੱਬੂ ਕਹਿੰਦਾ ਵੀ ਦੇਖ, ਮੈਨੂੰ ਤਾਂ ਭਰਾਵਾ ਸੁੱਕੀ ਜਿਹੀ ਰੋਟੀ ਮਿਲਦੀ ਆ, ਉਹ ਵੀ ਟਾਈਮ ਤੇ ਨਹੀਂ ਮਿਲਦੀ, ਕੋਈ ਪੁੱਛ ਦੱਸ ਨਹੀਂ ਆਪਣੀ ਬਹੁਤੀ ਜੱਟ ਦੇ ਘਰ 'ਚ, ਪਰ ਮੈਂ ਤਾਂ ਐਵੇਂ ਮਾਣ ਤਾਣ ਕਰਕੇ ਹੀ ਉੱਧਰ ਰਹੀ ਜਾਂਦਾ। ਤਾਂ ਕਹਿੰਦਾ ਪੰਡਤ ਜੀ ਦਾ ਕੁੱਤਾ ਪੁੱਛਦਾ ਵੀ ਜੇ ਤੈਨੂੰ ਰੋਟੀ ਨਹੀਂ, ਪਾਣੀ ਨਹੀਂ ਚੱਜ ਦਾ, ਤੇਰੀ ਪੁੱਛ ਦੱਸ ਕੋਈ ਨਹੀਂ ਘਰੇ, ਤਾਂ ਫਿਰ ਤੇਰਾ ਮਾਣ ਤਾਣ ਕਾਹਦਾ ਹੈ? ਤਾਂ ਚਰਨਜੀਤ ਚੰਨੀ ਕਹਿੰਦਾ ਵੀ ਡੱਬੂ ਜਿਹੜਾ ਜੱਟ ਨੇ ਰੱਖਿਆ ਸੀ, ਉਹ ਕਹਿੰਦਾ ਵੀ ਜੱਟ ਦੀਆਂ ਦੋ ਘਰ ਵਾਲੀਆਂ ਐ, ਦੋ ਰੰਨਾਂ ਐ। ਤਾਂ ਕਹਿੰਦਾ ਜਦੋਂ ਉਹ ਆਪਸ 'ਚ ਝਗੜ ਪੈਂਦੀਆਂ ਨੇ ਤਾਂ ਇੱਕ ਜਣੀ ਕਹਿੰਦੀ ਆ, ਤੂੰ ਡੱਬੂ ਦੀ ਰੰਨ, ਦੂਜੀ ਕਹਿੰਦੀ, ਤੂੰ ਡੱਬੂ ਦੀ ਰੰਨ। ਕਹਿੰਦਾ ਬਸ ਆਹੀ ਮਾਣ ਤਾਣ ਮੈਨੂੰ ਮਿਲੀ ਜਾਂਦਾ ਹੈ। ਦੋ ਔਰਤਾਂ ਮੇਰੀਆਂ ਰੰਨਾਂ ਬਣਦੀਆਂ ਨੇ, ਤਾਂ ਬਸ ਇਸੇ ਮਾਣ ਤਾਣ ਦਾ ਭੁੱਖਾ ਹੀ ਮੈਂ ਰਹੀ ਜਾਂਦਾ। ਹੁਣ ਚੰਨੀ ਦੀ ਇਸ ਗੱਲ ਦੇ ਉੱਪਰ ਚੰਨੀ ਨੇ ਅੱਗੇ ਕਿਹਾ, ਕਹਿੰਦਾ ਜਿਹੜੇ ਬੀਜੇਪੀ ਵਾਲੇ ਨੇ ਉਹਨਾਂ ਦੀ ਇਹੀ ਹਾਲਾਤ ਪੰਜਾਬ ਦੇ ਵਿੱਚ ਹੈ। ਜਿਹੜਾ ਕਹਿੰਦਾ ਜਿਹੜੇ ਛੱਡ ਕੇ ਬੀਜੇਪੀ 'ਚ ਗਏ ਹੋਏ ਨੇ, ਕੋਈ ਉਹਨਾਂ ਦੀ ਪੁੱਛ ਨਹੀਂ, ਕੋਈ ਦੱਸ ਨਹੀਂ, ਬਿਲਕੁਲ ਉਹ ਐਵੇਂ ਫਾਲਤੂ ਬਣੇ ਹੋਏ ਨੇ। ਪਰ ਉਹ ਐਂ ਸਮਝੀ ਜਾਂਦੇ ਨੇ ਵੀ ਸਾਡੀ ਸੈਂਟਰ 'ਚ ਵੀ ਸਰਕਾਰ, ਸਾਡੀ ਥੱਲੇ ਵੀ ਸਰਕਾਰ, ਬਸ ਐਸੇ ਭੁਲੇਖੇ 'ਚ ਹੀ ਕਹਿੰਦਾ ਡੱਬੂ ਕੁੱਤੇ ਵਾਂਗੂ ਉਹ ਰਹੀ ਜਾਂਦੇ ਨੇ। ਇਹ ਚਰਨਜੀਤ ਚੰਨੀ ਨੇ ਆਖਿਆ। ਹੁਣ ਇਹਦੇ ਉੱਪਰ ਦੋ ਤਿੰਨ ਤਰ੍ਹਾਂ ਦਾ ਰੌਲਾ ਪੈ ਗਿਆ। ਇੱਕ, ਬਹੁਤ ਸਾਰੇ ਲੋਕਾਂ ਨੇ ਤਾਂ ਇਹ ਰੌਲਾ ਪਾ ਲਿਆ ਬਈ ਔਰਤਾਂ ਨੂੰ ਰੰਨ ਕਹਿਣਾ, ਧੀਆਂ ਭੈਣਾਂ ਜਾਂ ਜਿਹੜੀਆਂ ਔਰਤਾਂ ਨੇ, ਬੀਬੀਆਂ ਨੇ, ਉਹਨਾਂ ਨੂੰ ਰੰਨਾਂ ਕਹਿਣਾ, ਇਹ ਉਹਨਾਂ ਦੀ ਬਹੁਤ ਵੱਡੀ ਬੇਇੱਜ਼ਤੀ ਹੈ, ਤੋਹੀਨ ਹੈ। ਤੇ ਇਹ ਇੱਕ ਮੁੱਖ ਮੰਤਰੀ ਰਿਹਾ ਜਿਹੜਾ ਪੰਜਾਬ ਦਾ, ਤੇ ਨਾਲੇ PhD ਆਪਣੇ ਆਪ ਨੂੰ ਉਹ ਕਹਾਉਂਦਾ, ਪੜ੍ਹਾਈ ਦੀ ਆਖਰੀ ਡਿਗਰੀ ਹੈ PhD, ਤਾਂ ਉਹ ਔਰਤਾਂ ਨੂੰ ਰੰਨਾਂ ਬੋਲ ਰਿਹਾ, ਤਾਂ ਇਹ ਬਿਲਕੁਲ ਗਲਤ ਗੱਲ ਹੈ। ਇਸ ਮੁੱਦੇ ਤੇ ਚਰਨਜੀਤ ਚੰਨੀ ਨੂੰ ਘੇਰਾ ਪੈ ਗਿਆ। ਵਿਰੋਧੀ ਕਹਿ ਰਹੇ ਨੇ ਕਿ ਅੰਮ੍ਰਿਤਾ ਵੜਿੰਗ, ਰਾਜਾ ਵੜਿੰਗ ਦੀ ਪਤਨੀ, ਕੋਲੇ ਖੜੀ ਸੀ ਚਰਨਜੀਤ ਚੰਨੀ ਦੇ ਜਦੋਂ ਉਹਨੇ ਇਹ ਗੱਲ ਸੁਣਾਈ ਹੈ। ਕਹਿੰਦੇ ਬਈ ਦੇਖੋ, ਜਿਹੜਾ ਡਿੰਪੀ ਢਿੱਲੋਂ ਆਮ ਆਦਮੀ ਪਾਰਟੀ ਦਾ, ਉਹਨੇ ਵੀ ਕਿਹਾ, ਕਹਿੰਦਾ ਸਾਨੂੰ ਸੁਣ ਕੇ ਸ਼ਰਮ ਆਈ ਕਿ ਚਰਨਜੀਤ ਚੰਨੀ ਔਰਤਾਂ ਨੂੰ ਇਹ ਕੀ ਬੋਲ ਰਿਹਾ ਵੀ ਡੱਬੂ ਕੁੱਤੇ ਦੀਆਂ ਰੰਨਾਂ। ਤਾਂ ਇੱਕ ਤਾਂ ਇਹ ਰੌਲਾ ਪੈ ਗਿਆ, ਦੂਜਾ ਰੌਲਾ ਪਾਇਆ ਬੀਜੇਪੀ ਵਾਲਿਆਂ ਨੇ। ਬੀਜੇਪੀ ਵਾਲੇ ਕਹਿੰਦੇ ਨੇ ਵੀ ਸਾਨੂੰ ਜਿਸ ਤਰੀਕੇ ਦੇ ਨਾਲ ਚੰਨੀ ਨੇ ਡੱਬੂ ਕੁੱਤੇ ਕਿਹਾ, ਇਹ ਸਾਡੀ ਬਹੁਤ ਵੱਡੀ ਬੇਇੱਜ਼ਤੀ ਹੈ, ਤੋਹੀਨ ਹੈ, ਇਨਸਲਟ ਹੈ ਔਰ ਅਸੀਂ ਇਹ ਕਦੇ ਵੀ ਬਰਦਾਸ਼ਤ ਨਹੀਂ ਕਰਾਂਗੇ। ਹੁਣ ਵੇਖੋ, ਚੰਨੀ ਨੇ ਇਹ ਗੱਲ ਬੋਲੀ ਕਿਹਨਾਂ ਨੂੰ ਹੈ? ਸਿੱਧਾ ਬੀਜੇਪੀ ਵਾਲਿਆਂ ਨੂੰ ਬੋਲੀ ਜਿਹੜੇ ਪੰਜਾਬ 'ਚ ਬੀਜੇਪੀ 'ਚ ਨੇ, ਕਿ ਉਹਨਾਂ ਦੀ ਉਧਰ ਪੁੱਛਗਿੱਛ ਨਹੀਂ। ਸ਼ਾਇਦ ਚਰਨਜੀਤ ਚੰਨੀ ਨੇ ਨਿਸ਼ਾਨਾ ਇਸ ਕਰਕੇ ਲਾਇਆ ਕਿਉਂਕਿ ਕੈਪਟਨ ਅਮਰਿੰਦਰ ਕਾਂਗਰਸ ਛੱਡ ਕੇ ਬੀਜੇਪੀ 'ਚ ਗਿਆ, ਸੁਨੀਲ ਜਾਖੜ ਕਾਂਗਰਸ ਛੱਡ ਕੇ ਬੀਜੇਪੀ 'ਚ ਗਿਆ, ਹੋਰ ਕਿੰਨੇ ਨੇ ਜਿਹੜੇ ਕਾਂਗਰਸ ਛੱਡ ਕੇ ਬੀਜੇਪੀ 'ਚ ਗਏ ਨੇ। ਅੱਧੇ ਨਾਲੋਂ ਵੱਧ ਕਾਂਗਰਸੀ ਲੀਡਰ ਪੰਜਾਬ ਦੇ ਬੀਜੇਪੀ 'ਚ ਗਏ ਹੋਏ ਨੇ ਔਰ ਉਧਰ ਉਹਨਾਂ ਦੀ ਕੋਈ ਬਹੁਤੀ ਪੁੱਛਗਿੱਛ ਨਜ਼ਰ ਨਹੀਂ ਆ ਰਹੀ। ਜਿਵੇਂ ਕਿ ਕੈਪਟਨ ਅਮਰਿੰਦਰ ਨੇ ਅੱਜ ਤੋਂ 8-10 ਦਿਨ ਪਹਿਲਾਂ ਇੱਕ ਦਾਣਾ ਮੰਡੀ 'ਚ ਜਾ ਕੇ ਇਹ ਗੱਲ ਆਪ ਹੀ ਬੋਲ ਦਿੱਤੀ ਸੀ ਕਿ ਮੈਂ ਮੁੱਖ ਮੰਤਰੀ ਰਿਹਾ, ਮੇਰੇ ਕੋਲ ਤਜਰਬਾ ਹੈ, ਪਰ ਬੀਜੇਪੀ ਸਾਡੀ ਕੋਈ ਰਾਏ ਨਹੀਂ ਲੈਂਦੀ, ਸਾਡੇ ਨਾਲ ਕੋਈ ਸਲਾਹ ਨਹੀਂ ਕਰਦੀ, ਸਾਨੂੰ ਪੁੱਛਦੀ ਨਹੀਂ ਕੁਝ ਵੀ ਕਰਨ ਲੱਗਿਆ। ਤੇ ਸੁਨੀਲ ਜਾਖੜ ਜਿਹੜੇ ਬੀਜੇਪੀ ਦੇ ਪੰਜਾਬ ਦੇ ਪ੍ਰਧਾਨ ਨੇ, ਉਹਨਾਂ ਦਾ ਵੀ ਇਹੀ ਚਰਚਾ ਆ ਰਿਹਾ, ਕਿਉਂਕਿ ਉਹ ਪਿਛਲੇ ਟਾਈਮ ਤੋਂ ਬੀਜੇਪੀ 'ਚ ਕੰਮ ਹੀ ਨਹੀਂ ਕਰ ਰਹੇ।
ਪ੍ਰਧਾਨ ਉਹ ਨਾਂ ਦੇ ਅਜੇ ਹੈਗੇ ਨੇ, ਪਰ ਤੁਸੀਂ ਨਹੀਂ ਦੇਖਿਆ ਹੋਣਾ ਵੀ ਆ ਜਿਮਨੀ ਚੋਣਾਂ ਐਮਐਲਏ ਦੀਆਂ ਹੋ ਰਹੀਆਂ ਚਾਰ ਥਾਵਾਂ ਤੇ, ਕਿਤੇ ਵੀ ਜਿਹੜੇ ਬੀਜੇਪੀ ਦੇ ਪ੍ਰਧਾਨ ਸੁਨੀਲ ਜਾਖੜ ਨੇ, ਉਹ ਕਿਤੇ ਵੀ ਆਪਦੇ ਉਮੀਦਵਾਰਾਂ ਦੇ ਕਾਗਜ਼ ਭਰਾਉਣ ਨਾਲ ਨਹੀਂ ਗਏ, ਕਿਤੇ ਵੀ ਪ੍ਰਚਾਰ ਕਰਨ ਨਹੀਂ ਜਾ ਰਹੇ। ਤਾਂ ਇਸ ਹਿਸਾਬ ਦੇ ਨਾਲ ਉਹਦੀ ਵੀ ਪੁੱਛਗਿੱਛ ਜਿਹੜੀ ਆ ਉਹ ਕੋਈ ਬਹੁਤੀ ਹੋ ਨਹੀਂ ਰਹੀ। ਤੇ ਪਿਛਲੇ ਦਿਨੀ ਖਬਰ ਆਈ ਕਿ ਸੁਨੀਲ ਜਾਖੜ ਨੇ ਅਸਤੀਫਾ ਦੇ ਦਿੱਤਾ ਹੈ ਬੀਜੇਪੀ ਦੀ ਪ੍ਰਧਾਨਗੀ ਤੋਂ। ਉਸ ਤੋਂ ਬਾਅਦ ਸੁਨੀਲ ਜਾਖੜ ਨੇ ਉਹ ਗੱਲ ਪਿਛਲੇ ਦਿਨੀ ਕਬੂਲੀ ਵੀ ਹੈ ਵੀ ਹਾਂ, ਮੈਂ ਅਸਤੀਫਾ ਦਿੱਤਾ ਸੀ। ਤਾਂ ਇਸੇ ਗੱਲ ਨੂੰ ਲੈ ਕੇ ਜਾਪਦਾ ਹੈ ਕਿ ਚਰਨਜੀਤ ਚੰਨੀ ਨੇ ਇਹ ਤਿੱਖਾ ਵਿਅੰਗ ਕੀਤਾ ਹੈ। ਹੁਣ ਦੇਖੋ, ਇੱਥੇ ਦੋ ਗੱਲਾਂ ਤੇ ਚਰਨਜੀਤ ਚੰਨੀ ਗਲਤ ਹੈ। ਪਹਿਲੀ ਗੱਲ, ਜਿਹੜਾ ਉਹਨੇ ਔਰਤਾਂ ਨੂੰ ਰੰਨਾ ਕਿਹਾ। ਹੁਣ ਜੱਟ ਦੀਆਂ ਦੋ ਰੰਨਾਂ, ਤੂੰ ਡੱਬੂ ਕੁੱਤੇ ਦੀ ਰੰਨ, ਤੂੰ ਡੱਬੂ ਕੁੱਤੇ ਦੀ ਰੰਨ, ਔਰਤਾਂ ਬਾਰੇ ਇਸ ਤਰ੍ਹਾਂ ਬੋਲਣਾ ਬਿਲਕੁਲ ਠੀਕ ਨਹੀਂਗਾ। ਔਰਤਾਂ ਦੀ ਇਸ ਤਰ੍ਹਾਂ ਬੇਇੱਜ਼ਤੀ ਨਹੀਂ ਕਰਨੀ ਚਾਹੀਦੀ ਔਰ ਔਰਤਾਂ ਦੇ ਲਈ ਰੰਨ ਸ਼ਬਦ ਜਿਹੜਾ, ਇਹ ਉਹਨਾਂ ਦੀ ਬੇਇੱਜ਼ਤੀ ਕਰਨ ਲਈ ਹੀ ਬਣਾਇਆ ਗਿਆ ਤੇ ਵਰਤਿਆ ਜਾਂਦਾ ਹੈ। ਜਿਵੇਂ ਕਈ ਬੰਦਿਆਂ ਦੇ ਲਈ ਇੱਕ ਸ਼ਬਦ ਹੈ ਚੌਰਾ, ਤਾਂ ਉਹ ਚੌਰਾ ਸ਼ਬਦ ਘਟੀਆ ਬੰਦਿਆਂ ਲਈ ਵਰਤਿਆ ਜਾਂਦਾ ਹੈ। ਇਸੇ ਤਰ੍ਹਾਂ ਰੰਨਾ ਸ਼ਬਦ ਜਿਹੜਾ ਹੈ, ਇਹ ਬਿਲਕੁਲ ਔਰਤਾਂ ਦੇ ਲਈ ਠੀਕ ਸ਼ਬਦ ਨਹੀਂਗਾ, ਇਸੇ ਕਰਕੇ ਰੌਲਾ ਪਿਆ। ਦੂਜਾ, ਜਿਹੜੀ ਟਕੋਰ ਚਰਨਜੀਤ ਚੰਨੀ ਨੇ ਬੀਜੇਪੀ ਦੇ ਆਗੂਆਂ ਤੇ ਮਾਰੀ ਹੈ ਵੀ ਉਹਨਾਂ ਦੀ ਪੁੱਛਗਿੱਛ ਨਹੀਂ, ਤੁਹਾਨੂੰ ਕੀ ਲੱਗਦਾ ਹੈ, ਉਹ ਸਹੀ ਮਾਰੀ ਹੈ ਕਿ ਗਲਤ ਮਾਰੀ ਹੈ? ਕੀ ਚਰਨਜੀਤ ਚੰਨੀ ਨੂੰ ਇਹ ਉਦਾਹਰਣ ਦੇਣੀ ਚਾਹੀਦੀ ਸੀ ਕਿ ਨਹੀਂ ਸੀ ਦੇਣੀ ਚਾਹੀਦੀ? ਤੁਸੀਂ ਆਪਣਾ ਕਮੈਂਟ, ਆਪਣਾ ਵਿਚਾਰ ਜ਼ਰੂਰ ਲਿਖਿਓ। ਮੈਨੂੰ ਲੱਗਦਾ ਹੈ ਦੋਸਤੋ, ਇਸ ਪੱਧਰ ਦੇ ਆਗੂਆਂ ਨੂੰ ਆਪਣੀ ਭਾਸ਼ਾ ਦੀ ਮਰਿਆਦਾ, ਮਾਣ ਜ਼ਰੂਰ ਰੱਖਣਾ ਚਾਹੀਦਾ ਹੈ। ਜੋ ਮੂੰਹ ਆਵੇ ਉਹੀ ਨਹੀਂ ਠੋਕ ਬੋਲ ਦੇਣਾ ਚਾਹੀਦਾ। ਔਰ ਦੂਜੀ ਗੱਲ ਇੱਕ ਹੋਰ ਸਾਹਮਣੇ ਆਈ ਹੈ, ਕੁਝ ਬੰਦੇ ਪਿੰਡ ਦੇ ਵਿੱਚ ਡਿੰਪੀ ਢਿੱਲੋਂ ਦੇ ਖਿਲਾਫ ਪੋਸਟਰ ਲਾਉਂਦੇ ਪਿੰਡ ਦੇ ਲੋਕਾਂ ਨੇ ਫੜ ਲਏ। ਵੀਡੀਓ ਸਾਹਮਣੇ ਆ ਚੁੱਕੀ ਹੈ ਔਰ ਉਹਨਾਂ ਤੋਂ ਜਦੋਂ ਘੇਰ ਕੇ ਪੁੱਛਿਆ ਜਾ ਰਿਹਾ ਹੈ, ਨਾਲ ਉਹ ਵੀਡੀਓ ਬਣਾ ਰਹੇ ਨੇ, ਵੀ ਤੁਹਾਨੂੰ ਇਹ ਪੋਸਟਰ ਕਿਹਨੇ ਦਿੱਤੇ ਨੇ, ਕਾਹ ਤੋਂ ਲਾ ਰਹੇ ਹੋ, ਤਾਂ ਉਹਨਾਂ ਨੇ ਸਿੱਧਾ ਨਾਂ ਲਿਆ। ਉਹ ਕਹਿੰਦੇ ਕਿ ਸਾਨੂੰ ਤਾਂ ਕਾਂਗਰਸ ਨੇ ਭੇਜਿਆ, ਰਾਜਾ ਵੜਿੰਗ ਦੇ ਦਫ਼ਤਰ ਚੋਂ ਆਏ ਆ। ਇਹ ਗੱਲ ਉਹਨਾਂ ਬੰਦਿਆਂ ਨੇ ਬੋਲੀ ਹੈ। ਹੁਣ ਤੁਸੀਂ ਦੇਖੋ ਉਹ ਪੋਸਟਰਾਂ ਦੇ ਵਿੱਚ ਕੀ ਲਿਖਿਆ। ਉਹ ਪੋਸਟਰਾਂ ਦੇ ਵਿੱਚ ਸੁਖਬੀਰ ਬਾਦਲ ਤੇ ਡਿੰਪੀ ਦੀ ਫੋਟੋ ਲਾਈ ਹੋਈ ਹੈ, ਉੱਤੇ ਲਿਖਿਆ, ਜਿਹਨੇ ਨਾ ਮੁੱਲ ਤਾਰਿਆ ਭਰਾਵਾਂ ਵਰਗੇ ਪਿਆਰ ਦਾ, ਉਹ ਕੀ ਸਤਿਕਾਰ ਕਰੇਗਾ ਗਿੱਦੜਬਾਹਾ ਦੇ ਸਤਿਕਾਰ ਦਾ। ਮਤਲਬ ਇਹ ਕਹਿਣ ਦੀ ਕੋਸ਼ਿਸ਼ ਕੀਤੀ ਗਈ ਹੈ ਕਿ ਜਿਹੜੇ ਡਿੰਪੀ ਢਿੱਲੋਂ ਨੇ ਸੁਖਬੀਰ ਬਾਦਲ, ਜਿਹਨੇ ਉਹਨੂੰ ਬੜਾ ਨੇੜੇ ਰੱਖਿਆ, ਭਰਾਵਾਂ ਵਾਂਗ ਰੱਖਿਆ, ਉਹਦਾ ਬੜਾ ਕੁਝ ਕੀਤਾ, ਜਿਹੜੇ ਡਿੰਪੀ ਢਿੱਲੋਂ ਨੇ ਉਸ ਸੁਖਬੀਰ ਬਾਦਲ ਦੀ ਲਾਜ ਨਹੀਂ ਰੱਖੀ, ਉਹ ਗਿੱਦੜਬਾਹਾ ਵਾਲੇ ਲੋਕਾਂ ਦੀ ਕੀ ਰੱਖੇਗਾ? ਇਹ ਗੱਲ ਕਹਿਣ ਦੀ ਕੋਸ਼ਿਸ਼ ਕੀਤੀ ਹੈ। ਉੱਤੇ ਪੋਸਟਰ ਦੇ ਨਿਸ਼ਾਨ ਤੱਕੜੀ ਦਾ ਬਣਿਆ ਹੋਇਆ ਤਾਂ ਕਿ ਲੋਕਾਂ ਨੂੰ ਇਹ ਭੁਲੇਖਾ ਲੱਗੇ ਵੀ ਇਹ ਤਾਂ ਅਕਾਲੀ ਦਲ ਨੇ ਲਾਏ ਆ ਪੋਸਟਰ। ਪਰ ਜਿਹੜੇ ਉਹ ਮੁੰਡੇ ਉੱਥੇ ਕਾਬੂ ਕੀਤੇ ਨੇ, ਜੇ ਉਹ ਵੀਡੀਓ ਝੂਠੀ ਨਹੀਂ, ਜੇ ਉਹ ਵੀਡੀਓ ਠੀਕ ਹੈ, ਤਾਂ ਫਿਰ ਤੇ ਜੇ ਉਹ ਠੀਕ ਬੋਲ ਰਹੇ ਨੇ, ਸੱਚ ਬੋਲ ਰਹੇ ਨੇ, ਤਾਂ ਫਿਰ ਇਹ ਗੱਲ ਕਾਫੀ ਵੱਡੀ ਹੈ। ਰਾਜਾ ਵੜਿੰਗ ਜੇ ਸੱਚਮੁੱਚ ਇੰਜ ਕਰਾ ਰਿਹਾ ਹੈ ਤਾਂ ਇਹ ਗੱਲ ਠੀਕ ਨਹੀਂ ਗੀ। ਇਸ ਤਰ੍ਹਾਂ ਜਿੱਤਣਾ, ਇਦਾਂ ਦੀਆਂ ਤਿਕੜਮਬਾਜ਼ੀਆਂ ਕਰਕੇ ਅੱਗੇ ਆਉਣਾ, ਇਹ ਬਿਲਕੁਲ ਗਲਤ ਹੈ। ਇਹ ਰਾਜੇ ਵੜਿੰਗ ਨੂੰ ਵੀ ਆਉਣ ਵਾਲੇ ਟਾਈਮ ਦੇ ਵਿੱਚ ਇਹਦਾ ਨੁਕਸਾਨ ਹੋਣਾ। ਤੇ ਤੁਹਾਨੂੰ ਕੀ ਲੱਗਦਾ? ਤੁਸੀਂ ਆਪਣਾ ਕਮੈਂਟ, ਆਪਣਾ ਵਿਚਾਰ ਲਿਖਿਓ। ਤੁਸੀਂ ਬਹੁਤ ਸਿਆਣੇ ਹੋ, ਸਮਝਦਾਰ ਹੋ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਸਿੰਘ ਆਜ਼ਾਦ, ਤੁਸੀਂ ਦੇਖ ਰਹੇ ਹੋ Live Sach TV. ਬਹੁਤ ਮਿਹਰਬਾਨੀ, ਸ਼ੁਕਰੀਆ।